ਪਿਛਲੇ ਕਾਫੀ ਸਮੇਂ ਤੋਂ ਸੋਸ਼ਲ ਮੀਡੀਆ ਉੱਤੇ ਇੱਕ ਪੋਸਟਰ ਜਾਰੀ ਹੋ ਰਿਹਾ, ਜਿਸ ਪੋਸਟਰ ਦੇ ਉੱਤੇ ਲਿਖਿਆ ਹੋਇਆ ਵਾ ਕਿ congress ਪਾਰਟੀ ਆਪਣੇ ਹੀ ਨੁਮਾਇੰਦਿਆਂ ਨੂੰ, ਆਪਣੇ ਹੀ ਵਰਕਰਾਂ ਨੂੰ ਪਿੱਛੇ ਸੁੱਟਣ ਦੀ ਕੋਸ਼ਿਸ਼ ਕਰ ਰਹੀ ਹੈ, ਆਪਣੇ ਹੀ ਜਿਹੜੇ ਵਰਕਰ ਨੇ ਉਹਨਾਂ ਦੀ ਜੜ੍ਹਾਂ ਵੱਢਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਪੋਸਟਰ ਜਾਰੀ ਕਰਨ ਵਾਲੇ ਸੰਦੀਪ ਗੋਰਸੀ, ਜੋ ਕਿ punjab ਦੇ congress ਪਾਰਟੀ ਵੱਲੋਂ ਲੀਗਲ ਐਡਵਾਈਜ਼ਰ ਨੇ, ਗੱਲਬਾਤ ਕਰਨ ਵਾਸਤੇ ਮੌਜੂਦ ਨੇ ਸੰਦੀਪ ਗੋਰਸੀ ਜੀ। ਗੱਲਬਾਤ ਕਰ ਲੈਂਦੇ ਹਾਂ ਤੇ ਜਾਣ ਲੈਂਦੇ ਹਾਂ ਕਿ ਪੋਸਟਰ ਜਾਰੀ ਕਰਨ ਦਾ ਕੀ ਮਤਲਬ ਸੀ। ਸਰ, ਸਭ ਤੋਂ ਪਹਿਲੇ ਤਾਂ ਸਵਾਗਤ ਹੈ ਤੁਹਾਡਾ।
ਨਮਸਕਾਰ ਜੀ, ਜੈ ਹਿੰਦ।
ਕੀ ਕਹਿਣਾ ਚਾਹੋਗੇ, ਜਿਹੜਾ ਪੋਸਟਰ ਤੁਸੀਂ ਜਾਰੀ ਕੀਤਾ ਵਾ, ਲਗਾਤਾਰ ਉਹ ਵਾਇਰਲ ਹੋ ਰਿਹਾ ਵਾ, ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਵਾ ਤੇ ਉਹਦੇ ਵਿੱਚ ਤੁਹਾਡੀਆਂ ਕੁਝ ਗੱਲਾਂ ਲਿਖੀਆਂ ਹੋਈਆਂ ਵਾ ਜਿਹੜੀਆਂ ਆਪਣੀਆਂ ਹੀ ਪਾਰਟੀ ਦੇ ਉੱਤੇ ਨਿਸ਼ਾਨੇ ਸਾਧ ਰਹੀਆਂ, ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਜਿਹੜਾ ਮੈਂ ਇਹ ਇੱਕ ਖੁੱਲ੍ਹਾ ਪੱਤਰ congress ਪਾਰਟੀ ਦੇ ਲੀਡਰ ਸਾਹਿਬਾਨਾਂ ਵਾਸਤੇ ਜਾਰੀ ਕੀਤਾ ਹੈ, ਉਹਦਾ ਮਕਸਦ ਤਾਂ ਇਹ ਹੈ ਵੀ ਉਹਨਾਂ ਨੂੰ ਆਉਣ ਵਾਲੇ ਭਵਿੱਖ ਤੋਂ ਜਾਣੂ ਕਰਾਉਣਾ ਕਿ ਕਿੱਥੇ ਤੁਹਾਡੀਆਂ ਕਮਜ਼ੋਰੀਆਂ ਨੇ ਤੇ ਕਿੱਥੇ ਤੁਸੀਂ ਕੱਲ੍ਹ ਨੂੰ ਲੂਜ਼ ਕਰ ਸਕਦੇ ਹੋ ਤੇ ਕਿੱਥੇ ਪਾਰਟੀ ਦੀਆਂ ਜੜ੍ਹਾਂ ਕਮਜ਼ੋਰ ਹੋ ਰਹੀਆਂ। ਸੋ ਮਤਲਬ ਜਦੋਂ ਇਹ ਪ੍ਰੋਬਲਮ ਆਈ ਤਾਂ ਹੀ ਮੈਨੂੰ ਇਹ ਖੁੱਲ੍ਹਾ ਪੱਤਰ ਲਿਖਣ ਦੀ ਲੋੜ ਪਈ। ਆਮ ਤੌਰ 'ਤੇ ਪਹਿਲਾਂ ਵੀ ਜਦੋਂ ਕਦੇ ਪਾਰਟੀ ਨੂੰ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਮੈਂ ਚੇਤਾਵਨੀ ਹਮੇਸ਼ਾ ਦਿੰਦਾ। ਸੋ ਇਹ ਜਿਹੜਾ ਇਹ ਪੱਤਰ ਲਿਖਿਆ ਹੈ, ਉਹਦੇ ਵਿੱਚ ਮੈਂ ਇਹ ਸਪੈਸੀਫਿਕਲੀ ਮੈਂਸ਼ਨ ਕੀਤਾ ਹੈ ਕਿ ਪਾਰਟੀ ਦਾ ਜਿਹੜਾ ਵਰਕਰ ਹੈ ਉਹ ਦਿਨ ਬ ਦਿਨ ਘਟ ਰਿਹਾ ਔਰ ਜਿਹੜਾ ਉਹ ਕੱਟੜ ਵਰਕਰ ਹੈ ਉਹ ਤਾਂ ਬਿਲਕੁਲ ਹੀ ਨਹੀਂ ਹੁਣ ਰਹਿ ਹੀ ਨਹੀਂ ਗਿਆ, ਆਲਮੋਸਟ ਖਤਮ ਹੀ ਹੋ ਰਿਹਾ। ਕਿਉਂਕਿ ਜਦੋਂ ਤੁਸੀਂ ਬਾਹਰ ਦੀਆਂ ਪਾਰਟੀਆਂ ਤੋਂ ਲੋਕਾਂ ਨੂੰ ਜੁਆਇਨ ਕਰਾਇਆ ਤਾਂ ਉਹਦੇ ਨਾਲ ਕੀ ਹੋਇਆ ਕਿ ਜਿਹੜੇ ਉੱਥੋਂ ਦੇ ਜਾਂ ਬੀਜੇਪੀ ਦੇ ਅਕਾਲੀ ਜਿਹੜੇ ਲੋਕ ਨੇ, ਅੱਜ ਉਹ ਪਾਰਟੀ 'ਚ ਅੱਗੇ ਨੇ ਤੇ ਜਿਹੜੇ ਕਾਂਗਰਸੀ ਨੇ ਉਹ ਪਾਰਟੀ 'ਚ ਪਿੱਛੇ ਨੇ। ਸੋ ਇਸ ਕਰਕੇ ਮੈਨੂੰ ਇਹ ਖੁੱਲ੍ਹਾ ਪੱਤਰ ਲਿਖਣਾ ਪਿਆ ਔਰ ਖੁੱਲ੍ਹਾ ਪੱਤਰ ਜਿਹੜਾ ਹੈ ਉਹ congress ਦੇ ਵਰਕਰ ਦੀ ਇੱਕ ਦਿਲ ਦਾ ਦਰਦ ਹੈ।
ਮੇਨ ਨਿਸ਼ਾਨਾ ਕਿਹੜਾ ਵਾ ਤੁਹਾਡਾ? ਕਿਉਂਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤੇ ਕੋਈ ਇੱਕ ਟਾਰਗੇਟ ਹੁੰਦਾ ਵਾ ਜਿਹਦੇ ਉੱਤੇ ਨਿਸ਼ਾਨਾ ਸਾਧਿਆ ਜਾਂਦਾ ਵਾ, ਮੇਨ ਨਿਸ਼ਾਨਾ ਕਿਹੜਾ ਵਾ?
ਦੇਖੋ, ਮੇਨ ਨਿਸ਼ਾਨਾ ਤਾਂ ਮੇਰਾ punjab ਦੀ ਸਰਕਾਰ ਦੇ ਇਸ ਵੇਲੇ ਸਾਰੇ ਅਹੁਦੇਦਾਰ ਨੇ। ਮੈਂ ਕਿਸੇ ਵਿਅਕਤੀਗਤ ਇੱਕ ਬੰਦੇ ਤੇ ਨਿਸ਼ਾਨਾ ਨਹੀਂ ਸਾਧਿਆ ਹੋਇਆ। ਮੈਂ ਤਾਂ ਇਹ ਸਾਰਿਆਂ ਨੂੰ ਇੱਕ ਵਾਰਨਿੰਗ ਦੇਣਾ, ਵਾਰਨਿੰਗ ਦੇਣਾ ਤਾਂ ਕੋਈ ਗੁਨਾਹ ਨਹੀਂ ਨਾ ਜੀ ਸੁਖਵਿੰਦਰ ਜੀ। ਤਾਂ ਵਾਰਨਿੰਗ ਦਿੱਤੀ ਹੈ ਕਿ ਪਾਰਟੀ ਦੇ ਵਰਕਰ ਦੀ ਤੁਸੀਂ ਕਦਰ ਕਰੋ। ਮਤਲਬ ਮੇਰੀ ਕਦਰ ਨਹੀਂ, ਮੈਂ ਹੋਰ ਗੱਲ ਕਰਦਾ ਹਜ਼ਾਰਾਂ ਵਰਕਰਾਂ ਦੀ, ਲੱਖਾਂ ਵਰਕਰਾਂ ਦੀ, ਜਿਨ੍ਹਾਂ ਦੀ 10 ਸਾਲ ਦੀ ਮਿਹਨਤ ਦਾ ਸਦਕਾ ਤੁਸੀਂ punjab 'ਚ ਸਰਕਾਰ ਬਣਾਈ ਹੈ। ਜਿਹੜੀ ਫਸਲ ਉਹਨਾਂ ਨੇ ਬੋਈ ਸੀਗੀ ਉਹ ਤੁਸੀਂ ਹੁਣ ਕੱਟੀ ਹੈ, ਪਰ ਅਗਲੀ ਫਸਲ ਤੁਸੀਂ ਹੁਣ ਬੋ ਨਹੀਂ ਰਹੇ, ਅਗਲਾ ਬੀਜ ਤੁਸੀਂ ਪਾ ਨਹੀਂ ਰਹੇ। 2 ਸਾਲਾਂ ਤੋਂ punjab 'ਚ congress ਦੀ ਸਰਕਾਰ ਹੈ ਤਾਂ ਮੇਰਾ ਨਹੀਂ ਖਿਆਲ ਕਿਸੇ ਵਰਕਰ ਦੀ ਕੋਈ ਸੁਣਵਾਈ ਹੋਈ ਹੈ ਤੇ ਜੇ ਕਿਸੇ ਵਰਕਰ ਨੂੰ ਮਾੜਾ ਮੋਟਾ ਕੋਈ ਅਹੁਦਾ ਮਿਲਿਆ ਵੀ ਹੈ ਤਾਂ ਸਾਰੇ ਉਹਦੇ ਖਿਲਾਫ ਹੋ ਗਏ।
ਇਹ ਨੈਚੁਰਲੀ ਗੱਲ ਵਾ ਕਿ ਹਜ਼ਾਰਾਂ ਵਰਕਰਾਂ ਦੀ ਗੱਲ ਕਰ ਰਹੇ ਜੇ, ਹਜ਼ਾਰ ਵਰਕਰ ਨੇ ਜਿਹੜੇ ਇਹ ਸਦਮਾ ਜਿਹੜਾ ਸਹਿ ਰਹੇ ਨੇ, ਦੁੱਖ ਸਹਿ ਰਹੇ ਨੇ ਕਿ ਜਿਹੜੇ ਉੱਚੇ ਨੁਮਾਇੰਦੇ ਹੈਗੇ ਨੇ ਉਹ ਜੜ੍ਹਾਂ ਕੱਟਦੇ ਪਏ ਨੇ। ਹਮੇਸ਼ਾ ਉਦੋਂ ਹੀ ਇਹ ਦਿਮਾਗ ਵਿੱਚ ਗੱਲ ਆਉਂਦੀ ਜਦੋਂ ਆਪਣੇ ਉੱਤੇ ਕੁਝ ਬੀਤਦੀ ਹੈ। ਕੋਈ ਨਾ ਕੋਈ ਤੇ ਵਜ੍ਹਾ ਹੋਏਗੀ ਜਿਹਦੇ ਕਰਕੇ ਤੁਸੀਂ ਪੋਸਟਰ ਪਾਇਆ ਵਾ, ਲੋਕਾਂ ਵਾਸਤੇ ਨਹੀਂ ਆਪਣੇ ਵਾਸਤੇ ਜ਼ਰੂਰ ਪਾਇਆ ਹੋਏਗਾ, ਕੋਈ ਗੱਲ ਹੋਈ ਹੋਏਗੀ। ਉਹਦੇ ਬਾਰੇ ਦੱਸੋ ਕਿ ਨਾਮ ਕਿਹੜਾ ਵਾ ਜਿਹੜਾ ਨਾਮ ਇੱਥੋਂ ਤੁਹਾਡੇ ਦਿਲ ਦੇ ਵਿੱਚ ਰੜਕਦਾ ਪਿਆ, ਜਿਹੜਾ ਲੱਗਦਾ ਪਿਆ ਵਾ ਕਿ ਵਾਕਿਆ ਇਹਨੇ ਧੱਕਾ ਕੀਤਾ ਵਾ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੇਰੇ ਨਾਲ ਵਿਅਕਤੀਗਤ ਕੋਈ ਧੱਕਾ ਕਰ ਹੀ ਨਹੀਂ ਸਕਦਾ।
ਕਿਉਂਕਿ ਮੈਂ ਤਾਂ ਨਾ ਧੱਕਾ ਸਹਿਣਾ ਤੇ ਨਾ ਮੈਂ ਧੱਕਾ ਕਿਸੇ ਤੋਂ ਸੁਣਿਆ ਅਜੇ ਤੱਕ। ਗੱਲ ਤਾਂ ਇਹ ਪਿਛਲੇ ਦਿਨੀ ਮੈਂ ਦੇਖਿਆ ਕਿ ਜਦੋਂ ਸਾਡੀ ਪਾਰਟੀ ਦੇ ਵਿੱਚ ਜਦੋਂ ਜ਼ਿਲ੍ਹਾ ਪ੍ਰਧਾਨ ਜਿਹੜੇ ਮੈਡਮ ਬਣੇ ਨੇ, ਉਹ ਤੁਸੀਂ ਦੇਖਿਆ ਵੀ ਉਹ ਵਰਕਰ ਲੈਵਲ ਤੋਂ ਉੱਠ ਕੇ ਪ੍ਰਧਾਨ ਬਣੇ ਨੇ। ਤੇ ਜਦੋਂ ਮੈਡਮ ਸੋਨੀਆ ਜੀ, ਮੈਡਮ ਸੋਨੀਆ ਜੀ ਪ੍ਰਧਾਨ ਬਣੇ ਨੇ।
ਨਾਮ ਕੀ ਉਹਨਾਂ ਦਾ?
ਔਰ ਮੈਡਮ ਸੋਨੀਆ ਜੀ ਦੇ ਖਿਲਾਫ ਜਦੋਂ ਮੈਡਮ ਨਵਜੋਤ ਕੌਰ ਸਿੱਧੂ ਇੱਕ ਮੀਟਿੰਗ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਮੈਂ ਉਹਨਾਂ ਨੂੰ ਪ੍ਰਧਾਨ ਨਹੀਂ ਮੰਨਦੀ, ਸੋ ਗੱਲ ਇਹ ਹੈ ਕਿ ਉਹ ਬੜੀ ਦੁੱਖ ਵਾਲੀ ਗੱਲ ਹੈ। ਤੁਸੀਂ ਵਰਕਰ ਦੀ ਕਦਰ ਹੀ ਨਹੀਂ ਕਰ ਰਹੇ। ਮੇਰੀ ਤਾਂ, ਮੈਂ ਤੁਹਾਨੂੰ ਕਿਹਾ, ਮੇਰੀ ਵਿਅਕਤੀਗਤ ਤਾਂ ਗੱਲ ਹੀ ਕੋਈ ਨਹੀਂ ਹੁੰਦੀ। ਮੈਂ ਤਾਂ 2 ਸਾਲਾਂ ਤੋਂ ਨਵਜੋਤ ਸਿੰਘ ਸਿੱਧੂ ਦੇ ਘਰ ਨਹੀਂ ਗਿਆ। ਮੈਂ 2 ਸਾਲ ਪਹਿਲੇ ਜਦੋਂ ਨੋਮੀਨੇਸ਼ਨ ਫਾਈਲ ਕੀਤੀ ਸੀ ਔਰ ਜਿਸ ਦਿਨ ਉਹਨਾਂ ਦਾ ਰਿਜ਼ਲਟ ਆਇਆ ਸੀਗਾ, ਉਸ ਦਿਨ ਆਖਰੀ ਵਾਰ ਉਹਨਾਂ ਦੇ ਘਰ ਗਿਆ ਸੀਗਾ। ਉਸ ਤੋਂ ਲੈ ਕੇ ਅੱਜ ਤੱਕ ਮੈਂ ਉਹਨਾਂ ਦੇ ਘਰ ਨਹੀਂ ਗਿਆ। ਸੋ ਸਾਡੀ ਗੱਲ ਤਾਂ ਛੱਡੋ, ਸਾਡੀ ਤਾਂ ਗੱਲ ਹੀ ਕੋਈ ਨਹੀਂ ਜੀ। ਪਰ ਮੈਂ ਕਹਿੰਦਾ ਕਿ ਮੈਡਮ ਨਵਜੋਤ ਕੌਰ ਸਿੱਧੂ ਨੇ ਜੋ ਜ਼ਿਲ੍ਹਾ ਪ੍ਰਧਾਨ ਵਾਸਤੇ ਕਿਹਾ, ਬਹੁਤ ਮੰਦਭਾਗੀ ਗੱਲ ਹੈ ਕਿ ਮੈਂ ਉਹਨੂੰ ਪ੍ਰਧਾਨ ਨਹੀਂ ਮੰਨਦੀ। ਦੇਖੋ, ਤੁਸੀਂ ਦੂਜੀ ਪਾਰਟੀ ਤੋਂ ਅੱਜ ਸਾਡੇ 'ਚ ਆਏ ਹੋ ਤੇ ਅੱਜ ਸਾਡੇ ਵਰਕਰਾਂ ਨੂੰ ਤੁਸੀਂ ਮੰਨਣ ਤੋਂ ਇਨਕਾਰ ਕਰ ਦਿਓ ਜਾਂ ਉਹਨਾਂ ਨੂੰ ਐਕਨੋਲਜ ਨਾ ਕਰੋ, ਬੜੀ ਮਾੜੀ ਗੱਲ ਹੈ, ਬਹੁਤ ਹੀ ਮਾੜੀ ਗੱਲ ਹੈ।
ਨਵਜੋਤ ਸਿੰਘ ਸਿੱਧੂ ਦਾ ਪਰਿਵਾਰ ਪਹਿਲਾਂ ਜਦੋਂ ਉਹ ਦੂਜੀ ਪਾਰਟੀ ਵਿੱਚ ਹੁੰਦੇ ਸੀ, ਉਹਨਾਂ ਵਿੱਚ ਵੀ ਇਹੋ ਹੀ ਰੜਕਾ ਰਹਿੰਦਾ ਸੀ ਕਿ ਵਿਵਾਦੀ ਬਿਆਨ ਜਿਹੜੇ ਨੇ ਉਹ ਲਗਾਤਾਰ ਸੁੱਟਦੇ ਰਹਿੰਦੇ ਨੇ। ਪਹਿਲੇ ਸੋਨੀਆ ਗਾਂਧੀ ਨੂੰ ਮੁੰਨੀ ਕਹਿੰਦੇ ਸੀ ਤੇ ਹੁਣ ਸੋਨੀਆ ਗਾਂਧੀ ਨੂੰ ਮਾਤਾ ਜੀ ਕਹਿੰਦੇ ਨੇ। ਵਿਵਾਦੀ ਬਿਆਨ ਜਿਹੜੇ ਨੇ ਲਗਾਤਾਰ ਉਹਨਾਂ ਦੇ ਸਾਹਮਣੇ ਆਉਂਦੇ। ਹੁਣ ਵੀ ਕਾਫੀ ਜਿਹੜੇ ਬਿਆਨ ਨੇ ਉਹਨਾਂ ਦੇ ਸਾਹਮਣੇ ਆਏ, ਸਟੇਜ ਤੇ ਚੜ੍ਹ ਕੇ ਕੁਛ ਉਹਨਾਂ ਨੇ ਗਲਤ ਮਲਤ ਬੋਲਿਆ, ਜਿਹਦੇ ਕਰਕੇ ਉਹਨਾਂ ਤੇ ਐਕਸ਼ਨ ਆਇਆ ਵਾ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਨਵਜੋਤ ਸਿੰਘ ਸਿੱਧੂ ਜੀ ਦੀ ਬੜੀ ਇੱਜ਼ਤ ਕਰਦਾ। ਵੈਸੇ ਤਾਂ ਮੈਂ ਮੈਡਮ ਨਵਜੋਤ ਕੌਰ ਸਿੱਧੂ ਨੂੰ ਆਪਣੀ ਵੱਡੀ ਭੈਣਾਂ ਵਾਂਗੂ ਸਮਝਦਾ, ਤੇ ਜਦੋਂ ਤੁਸੀਂ ਕਿਸੇ ਨੂੰ ਵੱਡੀ ਭੈਣ ਸਮਝਦੇ ਹੋ ਨਾ, ਤੇ ਜੇ ਉਹ ਕੋਈ ਗਲਤੀ ਕਰਦੀ ਹੈ ਤਾਂ ਤੁਹਾਨੂੰ ਦੱਸ ਦੇਣਾ ਚਾਹੀਦਾ ਉਹਨੂੰ ਵੀ ਤੁਸੀਂ ਇਹ ਗਲਤੀ ਕੀਤੀ ਹੈ, ਇਹਨੂੰ ਸੁਧਾਰੋ।
ਪਰ ਜੇ ਕੋਈ ਮੰਨੇ ਅੱਗੋਂ ਤਾਂ?
ਜੇ ਮੰਨੇ ਤਾਂ, ਪਰ ਤੁਹਾਡਾ ਫਰਜ਼ ਬਣਦਾ, ਮੰਨੇ ਜਾਂ ਨਾ ਮੰਨੇ। ਦੇਖੋ, ਸੱਚੇ ਸਾਥੀ ਦਾ, ਸੱਚੇ ਸ਼ੁਭ ਚਿੰਤਕ ਦਾ ਇਹ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਇਸ ਗੱਲ ਤੋਂ ਜਾਣੂ ਕਰਾਉਣਾ ਕਿ ਤੁਸੀਂ ਜਿਹੜੇ ਇਹ ਗੱਲ ਕਰ ਰਹੇ ਹੋ, ਗਲਤ ਕਰ ਰਹੇ ਹੋ। ਹੁਣ ਤੁਸੀਂ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਦੀ ਗੱਲ ਕੀਤੀ ਕਿ ਉਹਨਾਂ ਨੇ ਕੋਈ ਬਿਆਨ ਦਿੱਤਾ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਪ੍ਰਚਾਰਕ ਕਿਸੇ ਸਟੇਟ 'ਚ ਜਾਂਦਾ, ਉੱਥੋਂ ਦੇ ਸਟੇਟ ਦੇ ਹਾਲਾਤ, ਉੱਥੋਂ ਦੇ ਵੋਟਰ ਦਾ ਰੁਝਾਨ ਜੋ ਵੀ ਹੁੰਦਾ, ਪ੍ਰਚਾਰਕ ਦਾ ਜਿਹੜਾ ਕੰਮ ਹੁੰਦਾ, ਉੱਥੋਂ ਦੇ ਦਿਲਾਂ ਨੂੰ ਸਮਝ ਕੇ, ਵੋਟਰਾਂ ਦੇ ਦਿਲਾਂ ਨੂੰ ਸਮਝ ਕੇ ਬਿਆਨ ਦੇਣਾ। ਤੋ ਜੇ ਕੋਈ ਨਵਜੋਤ ਸਿੰਘ ਸਿੱਧੂ ਜੀ ਨੇ ਕੋਈ ਬਿਆਨ ਦਿੱਤਾ ਹੋਣਾ ਤਾਂ ਸ਼ਾਇਦ ਉਹ ਇਲੈਕਸ਼ਨ ਕਮਿਸ਼ਨ ਦੇ ਜਿਹੜਾ ਉਹ ਥੋੜ੍ਹਾ ਆਬਜੈਕਸ਼ਨੇਬਲ ਹੋਣਾ, ਤਾਂ ਉਹਨਾਂ ਨੇ ਸ਼ਾਇਦ ਪਰਚਾ ਦਰਜ ਕਰ ਦਿੱਤਾ। ਮੈਨੂੰ ਲੱਗਦਾ ਕਿ ਇਹਦੇ ਖਿਲਾਫ ਕੋਈ, ਨਵਜੋਤ ਸਿੰਘ ਸਿੱਧੂ ਜੀ ਦੇ ਖਿਲਾਫ ਕੋਈ ਕਾਰਵਾਈ ਹੋ ਸਕਦੀ ਹੈ।
ਲਗਾਤਾਰ ਕੈਪਟਨ ਸਰਕਾਰ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਸੀ, ਵਾਅਦੇ ਪੂਰੇ ਨਹੀਂ ਹੋਏ ਤੇ ਹੁਣ ਇੱਕ ਵਾਅਦਾ ਰਾਹੁਲ ਗਾਂਧੀ ਵੱਲੋਂ ਵੀ ਕਰ ਦਿੱਤਾ ਗਿਆ ਕਿ 72,000 ਦਿੱਤਾ ਜਾਏਗਾ। ਕਿਸ ਤਰ੍ਹਾਂ ਲੋਕ ਵਿਸ਼ਵਾਸ ਕਰਨਗੇ? ਕਿਉਂਕਿ ਪਹਿਲਾਂ ਵਾਅਦੇ ਪੂਰੇ ਨਹੀਂ ਹੋਏ, 2 ਸਾਲ ਹੋ ਚੁੱਕੇ ਆ, ਇੱਕ ਮੋਬਾਈਲ ਤੱਕ ਨਹੀਂ ਮਿਲਿਆ ਕਿਸੇ ਨੂੰ, ਤੇ ਉਹ ਵਾਅਦੇ ਨਹੀਂ ਪੂਰੇ ਹੋਏ ਤੇ 72,000 ਦਾ ਕਿਸ ਤਰ੍ਹਾਂ ਵਿਸ਼ਵਾਸ ਕੀਤਾ ਜਾਵੇ?
ਦੇਖੋ, 72,000 ਦਾ ਵਾਅਦਾ 15 ਲੱਖ ਦੇ ਵਾਅਦੇ ਨਾਲੋਂ ਬਹੁਤ ਛੋਟਾ ਹੈ।
ਸਹੀ ਮਾਇਨੇ ਵਿੱਚ ਤੇ। ਔਰ ਇਹ ਉਹ ਵਾਅਦਾ ਜਿਹੜਾ ਫਿਜ਼ੀਬਲ ਵੀ ਹੈ, ਜਿਹੜਾ ਕੀਤਾ ਵੀ ਜਾ ਸਕਦਾ। ਜਦੋਂ 14,000 ਕਰੋੜ ਰੁਪਏ ਲੈ ਕੇ ਮਾਲਿਆ ਭੱਜ ਗਿਆ, ਤੇ 14,000 ਕਰੋੜ ਨਾਲ ਕੈਲਕੂਲੇਟ ਕਰ ਲਈਏ, 72,000 ਕੁਛ ਕੋਈ ਬੜਾ ਵੱਡਾ ਵਾਅਦਾ ਨਹੀਂਗਾ। ਰਾਹੁਲ ਗਾਂਧੀ ਜੀ ਨੇ ਜਿਹੜਾ ਵਾਅਦਾ ਕੀਤਾ, ਉਹ ਬਿਲਕੁਲ ਪੂਰਾ ਹੋਊਗਾ, ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਬਹੁਤ ਛੋਟਾ ਜਿਹਾ ਵਾਅਦਾ ਹੈ, ਪੂਰਾ ਕਰਨਗੇ। ਗਰੀਬਾਂ ਲਈ ਦੇਖੋ, ਹੋ ਸਕਦਾ ਕਈਆਂ ਲਈ ਛੋਟਾ ਹੈ, ਸਾਡੇ ਲਈ ਛੋਟਾ ਹੈ, ਹੋ ਸਕਦਾ ਹੈ, ਔਰ ਕਈ ਲਈ 6000 ਰੁਪਏ ਮਹੀਨਾ ਬਹੁਤ ਵੱਡੀ ਗੱਲ ਹੈ। ਸੋ ਵਾਅਦਾ ਜਿਹੜਾ ਉਹ ਰਾਹੁਲ ਗਾਂਧੀ ਜੀ ਨੇ ਜੋ ਕੀਤਾ, ਉਹ ਪੂਰਾ ਕਰਨਗੇ ਤੇ ਸਰਕਾਰ।
15 ਲੱਖ, ਕਿਹੜੇ 15 ਲੱਖ ਦੀ ਗੱਲ ਕਰਦੇ ਪਏ? ਕਿਉਂਕਿ ਉਹਨਾਂ ਦੇ ਵਰਕਰ ਕਹਿੰਦੇ ਅਸੀਂ 15 ਲੱਖ ਦੀ ਕਦੀ ਗੱਲ ਹੀ ਨਹੀਂ ਕੀਤੀ। 15 ਲੱਖ ਮੈਨੀਫੈਸਟੋ ਜਦੋਂ ਜਾਰੀ ਕੀਤਾ ਸੀ, ਉਹਦੇ ਵਿੱਚ 15 ਲੱਖ ਦਾ ਕੋਈ ਜ਼ਿਕਰ ਹੀ ਨਹੀਂ ਸੀ ਹੈਗਾ। ਤੇ 15 ਲੱਖ, ਕਿਹੜੇ 15 ਲੱਖ ਦੀ ਗੱਲ ਕੀਤੀ ਜਾ ਰਹੀ?
15 ਲੱਖ ਦੀ ਉਹ ਗੱਲ ਕਰਦੇ ਆ ਜਿਹੜੀ ਮੋਦੀ ਜੀ ਨੇ ਸਟੇਜਾਂ ਤੋਂ ਕਿਹਾ ਸੀ, ਕਿਉਂਕਿ ਜੇ ਤਾਂ ਮੋਦੀ ਜੀ ਦੇ ਭਾਸ਼ਣ ਨੂੰ ਉਹਨਾਂ ਦੇ ਵਰਕਰ ਨਹੀਂ ਮੰਨਦੇ, ਤਾਂ ਫਿਰ ਤਾਂ ਅਸੀਂ ਵੀ 15 ਲੱਖ ਨਹੀਂ ਮੰਨਦੇ। ਜੋ ਮੋਦੀ ਜੀ ਸਟੇਜ ਤੇ ਕਹਿ ਰਹੇ, ਇਹਦਾ ਮਤਲਬ ਜੇ ਝੂਠ ਕਹਿ ਰਹੇ ਆ ਤਾਂ ਤੁਸੀਂ ਕਹਿ ਦਿਓ ਝੂਠ ਕਹਿ ਰਹੇ, ਅਸੀਂ ਨਹੀਂ ਮੰਨਦੇ। 15 ਲੱਖ ਤਾਂ ਉਹਨਾਂ ਨੇ ਕਿਹਾ ਸੀ ਵੀ ਹਰ ਖਾਤੇ 'ਚ 15 ਲੱਖ ਆਏਗਾ, ਅੱਛੇ ਦਿਨ ਆਣਗੇ। ਸੋ ਉਹ ਤਾਂ ਉਹਨਾਂ ਨੇ ਕਿਹਾ ਸੀ, ਅਸੀਂ ਥੋੜ੍ਹਾ ਕਿਹਾ ਸੀਗਾ। ਹੁਣ ਉਹ ਕਹਿੰਦੇ ਜੁਮਲੇ ਆ, ਪਰ ਅਸੀਂ ਜੁਮਲਾ ਨਹੀਂ ਕੀਤਾ, ਰਾਹੁਲ ਗਾਂਧੀ ਜੀ ਨੇ ਜੁਮਲਾ ਨਹੀਂ ਕੀਤਾ, ਔਰ ਰਾਹੁਲ ਗਾਂਧੀ ਜੀ ਨੇ ਜੋ ਕਿਹਾ ਉਹ ਹੋਊਗਾ। ਹੁਣ ਮੈਂ ਗੱਲ ਫਿਰ ਉੱਥੇ ਆ ਗਈ ਜਿਸ ਟੌਪਿਕ ਤੇ ਆਪਾਂ ਅੱਜ ਗੱਲ ਕਰ ਰਹੇ ਹਾਂ, ਕਿ ਵਰਕਰ ਦੀ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਜੋ ਮੌਜੂਦਾ ਹਾਲਾਤ ਨੇ, ਮੌਜੂਦਾ ਹਾਲਾਤਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਇੰਜ ਲੱਗ ਰਿਹਾ ਹੈ ਕਿ ਸਾਨੂੰ ਵਰਕਰ ਦੀ ਇਸ ਵੇਲੇ ਲੋੜ ਨਹੀਂ। ਉਹਨਾਂ ਨੂੰ ਤਾਂ ਲੱਗਦਾ ਹੈ ਕਿ ਉਹਦੇ ਤਿੰਨ ਵੱਡੇ ਕਾਰਨ ਨੇ। ਤਿੰਨ ਵੱਡੇ ਕਾਰਨਾਂ ਦੇ ਵਿੱਚ ਪਹਿਲਾ ਕਾਰਨ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੋਂ ਬਾਅਦ ਅਕਾਲੀ ਦਲ ਦਾ ਜਿਹੜਾ ਵਜੂਦ ਹੈ, ਉਹ ਦਿਹਾਤ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਖਤਮ ਹੋ ਗਿਆ, ਔਰ ਇਹਨਾਂ ਨੂੰ ਲੱਗ ਰਿਹਾ ਵੀ ਸਾਡਾ ਹੁਣ ਵਿਰੋਧੀ ਅਕਾਲੀ ਦਲ ਖਤਮ ਹੋ ਗਿਆ। ਦੂਸਰੀ ਪਾਰਟੀ ਬੀਜੇਪੀ ਨੂੰ ਤਾਂ ਇਹ ਸਮਝਦੇ ਹੀ ਨਹੀਂ। ਇਹ ਸਮਝਦੇ ਆ ਵੀ ਇਹ ਇਹਨਾਂ ਦਾ ਅਕਾਲੀਆਂ ਦੇ ਨਾਲ ਮਿਲ ਕੇ ਇਲੈਕਸ਼ਨ ਲੜਦੇ ਆ, ਪੰਜਾਬ ਦੇ ਵਿੱਚੋਂ ਸਿਰਫ ਤਿੰਨ ਸੀਟਾਂ ਤੇ ਲੜਦੇ ਆ, ਕਿੰਨੀਆਂ ਕੁ ਸੀਟਾਂ ਜਿੱਤ ਲੈਣਗੇ। ਤੀਸਰੀ ਰਹਿ ਗਈ ਆਮ ਆਦਮੀ ਪਾਰਟੀ। ਹੁਣ ਆਮ ਆਦਮੀ ਪਾਰਟੀ ਦਾ ਗੱਲ ਹੈ ਵੀ ਉਹਨਾਂ ਨੇ ਆਪਣੇ ਵਲੰਟੀਅਰਸ ਦੀ ਬੇਕਦਰੀ ਕੀਤੀ, ਉਹਨਾਂ ਬਾਹਰੋਂ ਲਿਆ ਕੇ ਲੀਡਰ ਉੱਪਰ ਥੋਪੇ, ਵੱਖ-ਵੱਖ ਪਾਰਟੀਆਂ ਤੋਂ ਲੀਡਰ ਇਕੱਠੇ ਕਰਕੇ ਉਹਨਾਂ ਨੇ ਮਿਕਸਚਰ ਬਣਾ ਲਿਆ, ਜਿਸ ਕਰਕੇ ਉਹਨਾਂ ਦੀ ਆਂਦੀ ਆਂਦੀ ਸਰਕਾਰ ਰੁਕ ਗਈ। ਸੋ ਇਹ ਤਿੰਨ ਕਾਰਨਾਂ ਦੇ ਕਰਕੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਇਹ ਲੱਗ ਰਿਹਾ ਵਾ ਕਿ ਸਾਨੂੰ ਹੁਣ ਵਰਕਰ ਦੀ ਲੋੜ ਨਹੀਂ, ਸਾਨੂੰ ਕੁਦਰਤ ਨੇ ਹੀ ਇਹ ਮੌਕਾ ਦੇ ਦਿੱਤਾ ਵੀ ਅਸੀਂ ਜਿਹੜੀਆਂ 13 ਚੋਂ 8-10 ਸੀਟਾਂ ਆਰਾਮ ਨਾਲ ਜਿੱਤ ਲੈਣੀ ਹੈ। ਸੋ ਤਾਂ ਉਹ ਅੱਜ ਵਰਕਰ ਦੀ ਕਦਰ ਨਹੀਂ ਕਰ ਰਹੇ।
ਸੋ ਵਰਕਰ ਦੀ ਕਦਰ ਨਹੀਂ ਹੋ ਰਹੀ ਤੇ ਲੱਗਦਾ ਪਿਆ ਕਿ ਜਿਹੜੀਆਂ ਚੋਣਾਂ ਆਉਣ ਵਾਲੀਆਂ ਵਾ, ਉਹਨਾਂ ਚੋਣਾਂ ਵਿੱਚ ਕੋਈ ਜਿੱਤ, ਸਹੀ ਤਰੀਕੇ ਜਿੱਤ ਹੋਏਗੀ? ਕਿਉਂਕਿ ਜਦੋਂ ਵਰਕਰਾਂ ਦੀ ਕਦਰ ਹੋਣੀ ਬੰਦ ਹੋ ਜੇ, ਜਦੋਂ ਵਰਕਰ ਨਾਲ ਚੱਲਣਾ ਬੰਦ ਕਰ ਦੇਣ, ਤੇ ਜਿੱਤ ਜਿਹੜੀ ਹੈ ਉਹ ਨਿਸ਼ਚਿਤ ਨਹੀਂ ਰਹਿੰਦੀ। ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਪਾਰਲੀਮੈਂਟ ਇਲੈਕਸ਼ਨਾਂ 'ਚ ਤੁਸੀਂ 8-10 ਸੀਟਾਂ ਜਿੱਤੋਗੇ, ਪਰ ਜਿਸ ਤਰੀਕੇ ਨਾਲ ਸਰਕਾਰ ਚੱਲ ਰਹੀ ਹੈ, ਅਗਲੀ ਵਾਰ ਪੰਜਾਬ ਦੇ ਵਿੱਚ ਪੰਜਾਬ ਕਾਂਗਰਸ ਦੀ ਸਰਕਾਰ ਆਉਣ ਦੀ ਉਮੀਦ ਨਹੀਂ ਕੀਤੀ ਜਾ ਸਕਦੀ, ਕਿਉਂਕਿ ਜਿਹੜੀਆਂ ਤੁਹਾਡੀਆਂ ਜੜ੍ਹਾਂ, ਅੱਜ ਤੁਸੀਂ ਆਪਣੀਆਂ ਜੜ੍ਹਾਂ ਨੂੰ ਹੀ ਵੱਢਣ ਲੱਗ ਪਏ ਹੋ। ਜਿਹੜੀਆਂ ਤੁਹਾਡੀਆਂ ਜੜ੍ਹਾਂ, ਜਿਨ੍ਹਾਂ ਨੇ ਤੁਹਾਨੂੰ ਖੜ੍ਹਾ ਕੀਤਾ, ਜਿਨ੍ਹਾਂ ਨੇ ਤੁਹਾਡੇ ਰਾਤ ਦਿਨ ਲੋਕਾਂ ਨੇ ਗਲੀ ਗਲੀ ਜਾ ਕੇ, ਘਰ ਘਰ ਜਾ ਕੇ ਨਾਅਰੇ ਮਾਰੇ ਨੇ, ਤੁਸੀਂ ਉਹਨਾਂ ਨੂੰ ਖਤਮ ਕਰ ਰਹੇ ਹੋ। ਔਰ ਜਦੋਂ ਉਹਨਾਂ ਨੂੰ ਖਤਮ ਕਰ ਰਹੇ ਹੋ ਤਾਂ ਤੁਸੀਂ ਇਹ ਵਜੂਦ ਆਪਣਾ ਇਹ ਮਤਲਬ ਜ਼ਿਆਦਾ ਚਿਰ ਚਲਾ ਨਹੀਂ ਸਕਦੇ। ਔਰ ਮੈਂ ਇੱਥੇ ਇੱਕ ਸ਼ੇਅਰ ਕਹਿਣਾ ਚਾਹੂੰਗਾ ਆਪਣੀ ਕਾਂਗਰਸ ਪਾਰਟੀ ਲਈ, ਆਪਣੀ ਕਾਂਗਰਸ ਪਾਰਟੀ ਦੇ ਉਹਨਾਂ ਲੀਡਰ ਸਾਹਿਬਾਨਾਂ ਲਈ ਜਿਹੜੇ ਵਰਕਰ ਦੀ ਕਦਰ ਨਹੀਂ ਕਰਦੇ। ਉਹ ਕਹਿੰਦੇ ਆ, हमने खुद को ज़मीं-दोज़ करके, हमने खुद को ज़मीं-दोज़ करके तुम्हें शख्सियत दी है। ये टहनियों जड़ों को आंखें दिखाना मुनासिब नहीं। ਸੋ ਗੱਲ ਹੈ, ਇੱਕ ਤਾਂ ਇਹ ਗੱਲ ਹੈ। ਦੂਸਰੀ ਗੱਲ ਮੈਂ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਦੇਖੋ, ਮੈਂ ਉਹ ਆਪਣੇ ਖੱਤ ਦੇ ਵਿੱਚ ਵੀ ਇੱਕ ਸ਼ੇਅਰ ਲਿਖਿਆ ਕਿ ਕਾਂਗਰਸ ਪਾਰਟੀ ਦਾ ਵਰਕਰ ਜਿਹੜਾ 60 ਸਾਲ ਤੋਂ ਕਾਂਗਰਸ ਪਾਰਟੀ ਦੀ ਸਰਕਾਰ ਚੱਲਦੀ ਰਹੀ ਹੈ, ਦਿਲੋਂ ਦਿਮਾਗੋਂ ਜਜ਼ਬਾਤਾਂ ਤੋਂ ਕਾਂਗਰਸ ਪਾਰਟੀ ਨਾਲ ਜੁੜਿਆ ਹੁੰਦਾ ਹੈ। ਤੇ ਮੈਂ ਉਸ ਪੱਤਰ ਦੇ ਵਿੱਚ ਵੀ ਲਿਖਿਆ ਕਿ जज़्बातों के धागों से पिरोया है तुम्हें, टूट अगर हम गए तो बिखर तुम भी जाओगे। ਸੋ ਮੈਂ ਇਹ ਗੱਲ ਕਹਿਣਾ ਚਾਹੂੰਗਾ ਖਾਸ ਕਰ amritsar ਦੇ ਲੀਡਰ ਸਾਹਿਬਾਨਾਂ ਨੂੰ ਔਰ ਪੂਰੇ punjab ਦੇ ਲੀਡਰ ਸਾਹਿਬਾਨਾਂ ਨੂੰ ਕਿ ਵਰਕਰ ਦੀ ਕਦਰ ਜਿਹੜੀ ਹੈ ਉਹ ਕਰੋ ਔਰ ਉਹਦੇ ਨਾਲ ਹੀ ਤੁਸੀਂ ਅੱਗੇ ਵਧੋਗੇ। ਠੀਕ ਹੈ, ਤੁਸੀਂ ਇਹ ਸਮਝਦੇ ਹੋ ਕਿ ਤੁਹਾਡੇ ਕੋਲ ਅਮੀਰਾਂ ਦੀ ਕਮੀ ਨਹੀਂ, हर गली में अमीर मिलेगा पर तुम्हें ज़मीर जो है वो कहीं कहीं मिलेगा। ਸੋ ਗੱਲ ਹੈ, ਜ਼ਮੀਰ ਇਕੱਠੇ ਕਰੋ, ਅਮੀਰ ਤਾਂ ਤੁਸੀਂ ਬਹੁਤ ਇਕੱਠੇ ਕਰ ਲਏ।
ਸੋ ਚੋਣਾਂ ਜਿਹੜੀਆਂ ਚੋਣਾਂ ਵਾ, ਇਸ ਵੇਲੇ ਚੋਣਾਂ ਆਉਣ ਵਾਲੀਆਂ ਵਾ, ਤੁਹਾਨੂੰ ਲੱਗਦਾ ਪਿਆ ਕਿ ਲੋਕਾਂ ਦਾ ਹੁੰਗਾਰਾ ਸਹੀ ਮਿਲੇਗਾ? ਕਿਉਂਕਿ ਜੇ ਪਾਰਟੀ ਦੇ ਵਰਕਰ ਵੀ ਟੁੱਟੀ ਜਾਂਦੇ ਤੇ ਲੋਕੀ ਵੀ ਟੁੱਟੀ ਜਾ ਰਹੇ ਨੇ। ਉਧਰੋਂ ਵਾਅਦੇ ਲੋਕਾਂ ਨੂੰ ਯਾਦ ਆਉਂਦੇ ਬਾਰ-ਬਾਰ ਕਿ ਕੈਪਟਨ ਸਰਕਾਰ ਨੇ ਵਾਅਦੇ ਕੀਤੇ ਸੀ, ਵਾਅਦੇ ਨਹੀਂ ਪੂਰੇ ਕੀਤੇ। ਉਧਰੋਂ ਜਿਹੜੇ ਵਰਕਰ ਨੇ ਉਹ ਵੀ ਜਿਸ ਤਰ੍ਹਾਂ ਤੁਸੀਂ ਸ਼ਿਕਾਰ ਕਹਿੰਦੇ ਵੀ ਕੁਛ ਕੁਛ ਲੋਕ ਸ਼ਿਕਾਰ ਹੋਏ ਨੇ ਕਿ ਜਿਨ੍ਹਾਂ ਦੀ ਜੜ੍ਹਾਂ ਵੱਢੀਆਂ ਜਾ ਰਹੀਆਂ, ਉਹ ਸ਼ਿਕਾਰ ਹੋਏ ਨੇ, ਕੁਛ ਉਹ ਦੂਰ ਹੁੰਦੇ ਜਾਂਦੇ। ਕੀ ਲੱਗਦਾ ਵਾ ਕਿ ਦਾਅਵਾ ਕਰਦੇ ਜੇ ਕਿ ਇਹ ਜਿੱਤ ਜਾਣਗੇ ਇਸ ਲੋਕ ਸਭਾ ਚੋਣਾਂ ਵਿੱਚ?
ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਜੀ, ਦੇਖੋ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਕੋਲ ਕੋਈ ਤੀਸਰਾ ਆਪਸ਼ਨ ਹੈ ਨਹੀਂ। ਖਹਿਰਾ ਸਾਹਿਬ ਦੀ ਕੋਈ ਏਡੀ ਵੱਡੀ ਕ੍ਰੈਡੀਬਿਲਟੀ ਹੈ ਨਹੀਂ punjab ਦੇ ਵਿੱਚ। ਉਹਨਾਂ ਦਾ ਇਹ ਪਹਿਲਾਂ ਹੀ ਉਹ ਧੜੇ ਬਦਲਣ ਦਾ ਉਹਨਾਂ ਦਾ ਸ਼ੁਰੂ ਤੋਂ ਹੀ ਰਿਵਾਜ ਰਿਹਾ। ਕਾਂਗਰਸ ਤੋਂ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਤੋਂ ਬਾਅਦ 'ਚ ਫਿਰ ਧੜਾ, ਦੋ ਤਿੰਨ ਧੜੇ ਬਣਾ ਲਏ ਉਹਨਾਂ ਨੇ। ਸੋ ਤੀਸਰਾ ਜਿਹੜਾ ਕੋਈ punjab ਦੇ ਵਿੱਚ ਇਸ ਵੇਲੇ ਆਪਸ਼ਨ ਹੈ ਨਹੀਂ ਔਰ ਦੇਸ਼ ਦੇ ਵਿੱਚ ਵੀ ਕੋਈ ਤੀਸਰੀ ਵੱਡੀ ਆਪਸ਼ਨ ਹੈ ਨਹੀਂ। ਸੋ ਇਸ ਕਰਕੇ ਤੁਸੀਂ ਬਲੈਸਿੰਗ ਇਨ ਡਿਸਗਾਈਜ਼ ਕਹਿ ਲਓ ਕਿ ਤੁਸੀਂ ਮੌਕੇ ਦੇ ਸਮਝ ਲਓ ਵੀ ਤੁਹਾਡੇ ਖਿਲਾਫ ਕੋਈ ਬਹੁਤੇ ਹੈ ਨਹੀਂ ਤੇ ਤੁਸੀਂ ਜਿੱਤ ਜਾਣਾ। ਪਰ ਮੈਂ ਤੁਹਾਨੂੰ ਇਹ ਗੱਲ ਕਹਿਣਾ, ਤੁਹਾਨੂੰ ਇਹ ਅਸੈਂਬਲੀ ਇਲੈਕਸ਼ਨਾਂ 'ਚ ਬਹੁਤ ਮਹਿੰਗਾ ਪਊਗਾ, ਬਹੁਤ ਮਹਿੰਗਾ ਪਊਗਾ। ਅਗਲੀ ਸਰਕਾਰ ਕਾਂਗਰਸ ਦੀ ਵਰਕਰ ਤੋਂ ਬਗੈਰ ਨਹੀਂ ਆਣੀ।
ਸੋ ਬਹੁਤ ਬਹੁਤ ਧੰਨਵਾਦ, ਗੱਲਬਾਤ ਕੀਤੀ ਹੈ ਸੰਦੀਪ ਗੋਰਸੀ ਜੀ ਦੇ ਨਾਲ, ਜਿਨ੍ਹਾਂ ਦਾ ਕਹਿਣਾ ਵਾ ਕਿ ਜੇਕਰ ਕਾਂਗਰਸ ਪਾਰਟੀ ਸਹੀ ਤਰੀਕੇ ਦੇ ਨਾਲ ਆਪਣੇ ਵਰਕਰਾਂ ਨਾਲ ਵਰਤੇਗੀ ਤੇ ਸ਼ਾਇਦ ਜਿੱਤ ਹੋ ਜਾਵੇ, ਤੇ ਜੇ ਆਪਣੀਆਂ ਹੀ ਜੜ੍ਹਾਂ ਖੁਦ ਹੀ ਕੱਟਣੀਆਂ ਸ਼ੁਰੂ ਕਰ ਦੇਗੀ ਤੇ ਜਿੱਤ ਨਿਸ਼ਚਿਤ ਨਹੀਂ ਹੈਗੀ। ਕੈਮਰਾਮੈਨ ਦੀਪਕ ਦੇ ਨਾਲ ਸੁਖਚੈਨ ਸਿੰਘ, amritsar।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।